ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬਠਿੰਡਾ- ਮਲੋਟ ਰੋਡ ਤੇ ਇੱਕ ਬਹੁਤ ਹੀ ਦੁਖਦਾਈ ਘਟਨਾ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅੱਜ ਇੱਕ ਕਾਰ ਨੇ ਮੋਟਰਸਾਈਕਲ ਨੂੰ ਮਾਰੀ ਜ਼ਬਰਦਸਤ ਟੱਕਰ। ਇਸ ਟੱਕਰ ਦੇ ਵਿੱਚ ਨੌਜਵਾਨ ਦੀ ਹੋਈ ਮੌਤ। ਦੱਸਿਆ ਜਾ ਰਿਹਾ ਹੈ ਕਿ ਬਠਿੰਡਾ- ਮਲੋਟ ਰੋਡ ਤੇ ਅੰਬੂਜਾ ਫੈਕਟਰੀ ਦੇ ਕੋਲੇ ਇੱਕ ਕਾਰ ਨੇ ਮੋਟਰਸਾਈਕਲ ਨੂੰ ਜ਼ਬਰਦਸਤ ਟੱਕਰ ਮਾਰੀ, ਜਿਸ ਦੇ ਵਿੱਚ ਮੌਕੇ ਦੇ ਉੱਤੇ ਹੀ ਨੌਜਵਾਨ ਦੀ ਮੌਤ ਹੋ ਗਈ। ਮੌਕੇ ਦੇ ਉੱਤੇ ਸਹਾਰਾ ਜਨ ਸੇਵਾ ਦੀ ਟੀਮ ਅਤੇ ਐਸਐਸਐਫ ਦੀਆਂ ਟੀਮਾਂ ਅਤੇ ਥਰਮਲ ਥਾਣੇ ਦੀ ਪੁਲਿਸ ਵੀ ਉੱਥੇ ਮੌਕੇ ਦੇ ਉੱਤੇ ਪਹੁੰਚ ਕੇ ਉਹਨਾਂ ਨੇ ਅ, ਅਗਲੀ ਕਾਰਵਾਈ ਆਰੰਭ ਦਿੱਤੀ ਗਈ ਹੈ ਅਤੇ ਦੱਸਿਆ ਜਾ ਰਿਹਾ ਹੈ ਕਿ ਇਹ ਕਾਰ ਕਾਫੀ ਦੂਰ ਤੱਕ ਨੌਜਵਾਨ ਨੂੰ ਘੜੀਸ ਕੇ ਲੈ ਗਈ ਤੇ ਮੌਕੇ ਦੇ ਉੱਤੇ ਹੋ ਗਈ ਮੌਤ। ਸਹਾਰਾ ਜਨ ਸੇਵਾ ਦੀ ਟੀਮ ਵੱਲੋਂ ਡੈੱਡ ਬੋਡੀ ਨੂੰ ਸਿਵਲ ਹਸਪੀਟਲ ਬਠਿੰਡਾ ਦੇ ਮੋਰਚਰੀ ਘਰ ਦੇ ਵਿੱਚ ਰਖਵਾ ਦਿੱਤਾ ਗਿਆ ਹੈ। ਤੁਹਾਨੂੰ ਦਿਖਾ ਰਿਹਾ ਤਸਵੀਰਾਂ ਮੌਕੇ ਦੀਆਂ, ਜਿੱਥੇ ਕਿ ਮਲੋਟ ਰੋਡ ਦੇ ਉੱਤੇ ਹੋਇਆ ਕਾ- ਕਾਰ ਅਤੇ ਮੋਟਰਸਾਈਕਲ ਦੇ ਵਿੱਚ ਜ਼ਬਰਦਸਤ ਐਕਸੀਡੈਂਟ। ਤੇ ਇਸ ਮਾਮਲੇ ਦੇ ਬਾਬਤ ਸਹਾਰਾ ਜਨ ਸੇਵਾ ਦੇ ਵਰਕਰ ਸੰਦੀਪ ਗਿੱਲ ਦਾ ਕੀ ਕਹਿਣਾ ਹੈ, ਆਓ ਜਾਣਦੇ ਆਪਾਂ ਪੂਰਾ ਮਾਮਲਾ।
ਵੀਰੇ ਮਾੜੇ ਇੱਧਰ ਹੋਈਓ। ਹਾਂਜੀ, ਮੇਰਾ ਨਾਮ ਸੰਦੀਪ ਸਿੰਘ ਆ ਜੀ, ਸਹਾਰਾ ਜਨ ਸੇਵਾ ਵਲੰਟੀਅਰ ਆ। ਸਾਡੇ ਹੈਲਪਲਾਈਨ ਨੰਬਰ ਅਠਾਨਵੇਂ ਪੰਜ ਸੌ ਇਕਵੰਜਾ ਤੇਤੀ ਤਿੰਨ ਸੌ ਤੇਤੀ 'ਤੇ ਕਾਲ ਆਈ ਸੀ ਕਿ ਬਠਿੰਡਾ- ਮਲੋਟ ਰੋਡ 'ਤੇ ਇੱਕ ਐਕਸੀਡੈਂਟ ਹੋਇਆ ਪਿਆ ਗਾ। ਜਦ ਸਾਡੀ ਸਹਾਰਾ ਜਨ ਸੇਵਾ ਟੀਮ ਮੌਕੇ 'ਤੇ ਆ ਕੇ ਦੇਖਿਆ, ਮਲੋਟ ਰੋਡ ਅੰਬੂਜਾ ਸੀਮੈਂਟ ਫੈਕਟਰੀ ਗੇਟ ਨੰਬਰ ਇੱਕ ਦੇ ਕੋਲ ਐਕਸੀਡੈਂਟ ਹੋਇਆ ਪਿਆ ਸੀ, ਜਿਹੜਾ ਮੋਟਰਸਾਈਕਲ ਸਵਾਰ ਡਿੱਗਿਆ ਹੋਇਆ ਸੀਗਾ, ਜਿਹਦੀ ਉਹਦੀ ਮੌਕੇ 'ਤੇ ਉਹਦੀ ਮੌਤ ਹੋ ਗਈ ਸੀਗੀ। ਅ, ਸੜਕ ਸੁਰੱਖਿਆ ਪੁਲਿਸ ਟੀਮ ਵੀ ਮੌਕੇ 'ਤੇ ਆ ਗਈ ਸੀਗੀ। ਥਾਣਾ ਥਰਮਲ ਪੁਲਿਸ ਨੂੰ ਸਰ ਇਨਫੋਰਮੇਸ਼ਨ ਦਿੱਤੀ ਕਿ ਥਾਣਾ ਥਰਮਲ ਪੁਲਿਸ ਮੌਕੇ 'ਤੇ ਆ ਕੇ ਆਪਣੀ ਬਣਦੀ ਕਾਰਵਾਈ ਕਰਕੇ ਸਹਾਰਾ ਟੀਮ ਨੇ ਲਾਸ਼ ਨੂੰ ਡੈੱਡ ਬੋਡੀ ਚੁੱਕ ਕੇ ਉੱਥੇ ਸਿਵਲ ਹਸਪਤਾਲ ਬਠਿੰਡਾ ਮੋਰਚਰੀ ਵਿੱਚ ਰੱਖ ਦਿੱਤਾ ਗਿਆ। ਲੋਕਾਂ ਅ, ਉੱਥੇ ਇੱਕ ਗੱਡੀ ਵਾਲਾ ਫੇਟ ਮਾਰ ਕੇ ਗਿਆ ਸੀਗਾ, ਉਹ ਗੱਡੀ ਵਾਲਾ ਫੇਟ ਮਾਰ ਕੇ ਮੌਕੇ ਤੋਂ ਫਰਾਰ ਹੋ ਗਿਆ। ਬਾਕੀ ਪੁਲਿਸ ਦੀਆਂ ਟੀਮਾਂ ਜਾਂਚ ਪੜਤਾਲ ਕਰ ਰਹੀਆਂ ਨੇ। ਸਹਾਰਾ ਟੀਮ ਨੇ ਕੰਟਰੋਲ ਨੂੰ ਕੰਟ- ਬਠਿੰਡਾ ਕੰਟਰੋਲ ਰੂਮ ਨੂੰ ਇਨਫੋਰਮੇਸ਼ਨ ਦਿੱਤੀ ਦੇ ਦਿੱਤੀ ਸੀ। ਬਾਕੀ ਫਿਰ ਵੀ ਪੁ- ਪੁਲਿਸ ਦੀਆਂ ਟੀਮਾਂ ਵੱਖ-ਵੱਖ ਲੱਗੀਆਂ ਹੋਈਆਂ ਨੇ। ਗੱਡੀ ਦਾ ਨੰਬਰ ਮੌਕੇ 'ਤੇ ਆ ਗਿਆ ਸੀ ਕਿ ਜਿਹਦੇ ਕੰਟਰੋਲ ਰੂਮ ਨੂੰ ਸੂਚਨਾ ਦੇ ਦਿੱਤੀ ਗਈ ਹੈ।